ਦੇ ਵਿੱਚ giani harpreet singh ਦੇ ਦਿੱਤੇ ਬਿਆਨ ਤੇ ਅਕਾਲੀ ਦਲ ਨੇ ਚੁੱਕੇ ਸਵਾਲ। ਡਾਕਟਰ ਚੀਮਾ ਬੋਲੇ, sukhbir badal ਨੂੰ 10 ਸਾਲ ਲਈ ਪਾਰਟੀ ਚੋਂ ਕੱਢਣਾ ਚਾਹੁੰਦੇ ਸਨ ਗਿਆਨੀ ਹਰਪ੍ਰੀਤ, ਫਸੀਲ ਦੀ ਸਿਆਸਤ ਦੇ ਲਈ ਕੀਤੀ ਦੁਰਵਰਤੋਂ। ਪੰਜਾਬ ਕਾਂਗਰਸ ਕਲੇਸ਼ ਦੇ ਵਿਚਾਲੇ ਕੱਲ ਦਿੱਲੀ ਦੇ ਵਿੱਚ ਵੱਡੀ ਮੀਟਿੰਗ। ਵੜਿੰਗ, ਚੰਨੀ ਤੇ ਬਾਜਵਾ ਸਣੇ ਕਈ ਕਾਂਗਰਸੀ ਲੀਡਰ ਦਿੱਲੀ ਤਲਬ। ਪਹਿਲਾਂ 23 ਜਨਵਰੀ ਨੂੰ ਹੋਈ ਸੀ ਬੈਠਕ। ਰਾਜਾ ਵੜਿੰਗ ਦੀ ਚਰਨਜੀਤ ਸਿੰਘ ਚੰਨੀ ਨੂੰ ਮੁਆਫੀ ਮੰਗਣ ਦੀ ਨਸੀਹਤ। ਬੋਲੇ, ਪੰਜਾਬ ਦੇ ਵਿੱਚ ਜੇ ਕੋਈ ਕਰਦਾ ਹੈ ਜਾਤੀਵਾਦ ਦੀ ਗੱਲ ਤਾਂ ਉਹ ਕਰ ਰਿਹਾ ਹੈ ਸਿਆਸੀ ਖੁਦਕੁਸ਼ੀ। ਜਾਣੇ ਅਣਜਾਣੇ 'ਚ ਹੋਈ ਗਲਤੀ ਤਾਂ ਮੰਗ ਲੈਣੀ ਚਾਹੀਦੀ ਹੈ ਮੁਆਫੀ। 27 ਦੀਆਂ ਚੋਣਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ giani harpreet singh ਦਾ ਵੱਡਾ ਬਿਆਨ। ਬੋਲੇ, 40% ਨੌਜਵਾਨਾਂ ਤੇ 35% ਸੀਟਾਂ ਮਹਿਲਾਵਾਂ ਦੇ ਲਈ ਰੱਖਾਂਗੇ ਰਾਖਵੀਆਂ, ਨੌਜਵਾਨਾਂ ਨੂੰ ਸੌਂਪਾਂਗੇ ਪਾਰਟੀ ਦੀ ਵਾਗਡੋਰ। ਬੀਬੀਐਮਬੀ ਚੇਅਰਮੈਨ ਮਨੋਜ ਤ੍ਰਿਪਾਠੀ ਦੀ ਪਤਨੀ ਬੀਜੇਪੀ ਜੁਆਇਨਿੰਗ ਟਲੀ। News18 ਤੇ ਬੋਲੇ ਦੀਪਤੀ ਤ੍ਰਿਪਾਠੀ, ਧਮਕੀਆਂ ਮਿਲਣ ਕਾਰਨ ਬੀਜੇਪੀ 'ਚ ਨਹੀਂ ਹੋਈਆਂ ਫਿਲਹਾਲ ਸ਼ਾਮਲ, ਜਲਦ ਕਮਲ ਦਾ ਫੜਾਂਗੇ ਪੱਲਾ। ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੂੰ ਧਮਕੀ, ਬੰਬ ਦੇ ਨਾਲ ਉਡਾਉਣ ਦਾ ਥ੍ਰੈਟ। ਡੀਸੀ ਸ਼ਿਮਲਾ ਨੂੰ ਭੇਜਿਆ ਧਮਕੀ ਭਰਿਆ ਈਮੇਲ। ਦੇਸ਼ ਭਰ ਦੇ ਵਿੱਚੋਂ ਸੰਗਰੂਰ ਜ਼ਿਲ੍ਹੇ ਦੀ ਮਿੱਟੀ ਸਭ ਤੋਂ ਵੱਧ ਜ਼ਹਿਰੀਲੀ। ਯੂਰੀਆ ਖਾਦ ਦੀ ਵਰਤੋਂ ਦੇ ਵਿੱਚ ਦੇਸ਼ ਭਰ ਦੇ ਵਿੱਚੋਂ ਪਹਿਲੇ ਨੰਬਰ ਦੇ ਉੱਤੇ ਸੰਗਰੂਰ ਜ਼ਿਲ੍ਹਾ। ਸਾਲ 2025 ਦੇ ਵਿੱਚ 2,80,000 ਮੀਟ੍ਰਿਕ ਟਨ ਤੋਂ ਵੱਧ ਖਾਦ ਦੀ ਹੋਈ ਹੈ ਵਰਤੋਂ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਇੱਕ ਇੰਟਰਵਿਊ ਦੇ ਵਿੱਚ ਦਿੱਤੇ ਬਿਆਨ ਨੂੰ ਲੈ ਕੇ ਸਿਆਸੀ ਬਵਾਲ ਨਾ ਰੁਕੇ, ਜੋ News18 ਤੇ ਦਿੱਤਾ ਗਿਆ ਸੀ, ਫਿਰ ਫਰਕ ਤਾਂ ਪੈਂਦਾ ਹੈ। ਕਈ ਖਬਰਾਂ ਦਾ ਅੱਜ ਅਸੀਂ ਜ਼ਿਕਰ ਕਰਾਂਗੇ, ਪਰ ਸ਼ੁਰੂਆਤ ਹਰ ਰੋਜ਼ ਦੀ ਤਰ੍ਹਾਂ ਕੁਝ ਤਸਵੀਰਾਂ ਦੇ ਨਾਲ ਕਰਨ ਜਾ ਰਹੇ ਹਾਂ। ਕੁਝ ਚਿਹਰੇ, ਕੁਝ ਤਸਵੀਰਾਂ ਜਿਨ੍ਹਾਂ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਹੈ। ਔਰ ਜਿਹੜੀ ਪਹਿਲੀ ਤਸਵੀਰ ਆਏਗੀ ਉਸ ਦੀ ਚਰਚਾ ਜਾਂ ਇਸ ਚਿਹਰੇ ਦੀ ਚਰਚਾ ਤਾਂ ਪਿਛਲੇ ਕਈ ਦਿਨਾਂ ਤੋਂ ਹੈ। ਪੰਜਾਬ ਦੀ ਸਿਆਸਤ ਨੂੰ ਘੁਮਾ ਕੇ ਰੱਖਿਆ ਹੋਇਆ ਹੈ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੇ ਉਸ ਤੋਂ ਬਾਅਦ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਸਲਾਹਾਂ ਤੇ ਨਸੀਹਤਾਂ ਨੇ। ਜ਼ਿਕਰ ਚੰਨੀ ਦਾ, ਵੜਿੰਗ ਦਾ ਕਰਾਂਗੇ, ਕਾਂਗਰਸ ਦਾ ਕਰਾਂਗੇ। ਗੱਲ ਹੋਵੇਗੀ ਭਰਤੀ ਵਾਲੇ ਇੱਕ ਪੇਪਰ ਦੀ। ਅਗਲੀ ਤਸਵੀਰ ਆ ਰਹੀ ਹੈ।
ਭਰਤੀ ਵਾਲੇ ਪੇਪਰ ਦੀ। ਜੀ ਹਾਂ, ਇੱਥੇ ਪਤੀ ਪਤਨੀ ਟੌਪਰ ਬਣ ਗਏ ਤੇ ਵਿਵਾਦਾਂ ਦੇ ਵਿੱਚ ਪੇਪਰ ਆ ਗਿਆ। ਪੂਰੀ ਖਬਰ ਤੁਹਾਨੂੰ ਦਿਖਾਵਾਂਗਾ ਤੇ ਗੱਲ ਪੰਜਾਬ ਦੀ ਜ਼ਮੀਨ ਦੀ ਕਰਾਂਗੇ। ਸਾਡੇ ਪੰਜਾਬ ਨੂੰ ਅੰਨਦਾਤਾ ਜਾਂ ਕਿਸਾਨਾਂ ਨੂੰ ਅੰਨਦਾਤਾ ਤੇ ਪੰਜਾਬ ਨੂੰ ਦੇਸ਼ ਦਾ ਅੰਨ ਦਾ ਭੰਡਾਰ ਭਰਨ ਵਾਲਾ ਕਿਹਾ ਜਾਂਦਾ, ਪਰ ਅਸੀਂ ਉਸ ਭੰਡਾਰ ਨੂੰ ਭਰਨ ਦੇ ਲਈ ਕਿਸ ਵੱਡੀ ਕੁਰਬਾਨੀ ਨੂੰ ਜ਼ਮੀਨ ਦੇ ਤੌਰ ਦੇ ਉੱਤੇ ਦੇ ਰਹੇ ਹਾਂ, ਜਾਂ ਕਹੀਏ ਕਿ ਅਣਜਾਣੇ ਜਾਂ ਜਾਣ ਬੁੱਝ ਕੇ ਆਪਣੀ ਹੀ ਧਰਤੀ ਨੂੰ ਜ਼ਹਿਰੀਲਾ ਕਰ ਰਹੇ ਹਾਂ। ਅੱਜ ਮੈਂ ਖਬਰ ਤੁਹਾਨੂੰ ਦਿਖਾਵਾਂਗਾ ਤੇ ਨਾਲ ਹੀ ਗੱਲ ਹੋਵੇਗੀ ਕਿਸਾਨਾਂ ਦੀ, ਪਰ ਇਹ ਕਿਸਾਨ ਨੇ ਚੰਡੀਗੜ੍ਹ ਵਾਲੇ, ਕਰਜ਼ਾ ਇਹਨਾਂ ਪਰ ਬਹੁਤ ਜ਼ਿਆਦਾ ਹੈ, ਅੱਵਲ ਨੇ, ਯਾਨੀ ਕਿ ਟੌਪ ਦੇ ਉੱਤੇ ਨੇ ਕਰਜ਼ੇ ਦੇ ਵਿੱਚ ਚੰਡੀਗੜ੍ਹ ਦੇ ਕਿਸਾਨ। ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਅਹਿਮ ਤੇ ਵੱਡੀ ਖਬਰ ਦੇ ਨਾਲ। ਜ਼ਿਕਰ ਹੋਵੇਗਾ giani harpreet singh ਦਾ, ਉਹਨਾਂ ਦੀ ਇੰਟਰਵਿਊ ਦਾ ਜੋ News18 ਦੇ ਖਾਸ ਸ਼ੋਅ ਨਿਊਜ਼ ਰੂਮ ਕਟਹਿਰਾ ਦੇ ਵਿੱਚ ਉਹਨਾਂ ਨੇ ਦਿੱਤੀ। ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਤੇ ਇਸ ਵਿਚਾਲੇ ਡਾਕਟਰ ਦਲਜੀਤ ਸਿੰਘ ਚੀਮਾ, ਅਕਾਲੀ ਦਲ ਦੇ ਵੱਡੇ ਆਗੂ ਨੇ, ਡਾਕਟਰ ਚੀਮਾ ਨੇ giani harpreet singh ਨੂੰ ਨਿਸ਼ਾਨੇ ਤੇ ਲਿਆ। News18 ਦੀ ਇੰਟਰਵਿਊ ਦੇ ਬਹਾਨੇ ਉਹਨਾਂ ਨੇ ਸਵਾਲ ਚੁੱਕੇ ਨੇ ਤੇ ਡਾਕਟਰ ਚੀਮਾ ਨੇ ਕਿਹਾ ਕਿ News18 ਦੇ ਵਿੱਚ ਦਿੱਤੀ ਇੰਟਰਵਿਊ 'ਚ giani harpreet singh ਨੇ ਮੰਨਿਆ ਕਿ ਉਹ sukhbir badal ਨੂੰ 10 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਕੱਢਣਾ ਚਾਹੁੰਦੇ ਸਨ। ਫੈਸਲੇ ਤਾਂ ਪਹਿਲਾਂ ਹੀ ਹੋ ਚੁੱਕੇ ਸੀ, ਫ਼ਸੀਲ ਦੀ ਸਿਆਸਤ ਦੇ ਲਈ ਵਰਤੋਂ ਕੀਤੀ ਗਈ। ਇਹ ਸਾਰੀ ਖਿਚੜੀ ਪਹਿਲਾਂ ਹੀ ਪੱਕ ਚੁੱਕੀ ਸੀ। ਕਾਬਲੇ ਗੌਰ ਹੈ ਕਿ ਸਾਡੇ ਖਾਸ ਸ਼ੋਅ ਨਿਊਜ਼ ਰੂਮ ਕਟਹਿਰਾ ਦੇ ਵਿੱਚ giani harpreet singh ਨੇ ਕਿਹਾ ਸੀ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਸਿਆਸੀ ਤਨਖਾਹ ਲਗਾਉਣ ਦਾ ਵਿਚਾਰ ਰੱਖਿਆ ਸੀ। ਦਰਅਸਲ 2 ਦਸੰਬਰ 2024 ਨੂੰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ, ਜਿਸ ਦਿਨ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਤੇ ਉਹਨਾਂ ਤੋਂ ਸਵਾਲ ਜਵਾਬ ਹੋਏ ਤੇ ਉਸ ਤੋਂ ਬਾਅਦ giani harpreet singh ਕਹਿੰਦੇ ਨੇ ਕਿ ਪੰਜ ਸਿੰਘ ਸਾਹਿਬਾਨ ਬੈਠੇ ਸਨ ਤੇ ਉਹਨਾਂ ਦੇ ਵਿੱਚੋਂ ਮੈਂ 10 ਸਾਲ ਦੇ ਲਈ ਪਾਰਟੀ ਚੋਂ ਲਾਂਭੇ ਕਰਨ ਦਾ ਵਿਚਾਰ ਰੱਖਿਆ ਸੀ। ਹਾਲਾਂਕਿ ਬਾਕੀ ਜਿਹੜੇ ਸਿੰਘ ਸਾਹਿਬਾਨ ਸੀ ਉਹਨਾਂ ਨੇ ਕਿਹਾ, ਉਹਨਾਂ ਨੇ ਇਸ ਦੇ ਉੱਤੇ ਸਹਿਮਤੀ ਨਹੀਂ ਜਤਾਈ। ਹਾਲਾਂਕਿ ਉਹਨਾਂ ਨੇ ਇੱਕ ਬਿਆਨ ਦੇ ਵਿੱਚ ਸਾਨੂੰ ਇਹ ਵੀ ਕਿਹਾ ਜਦੋਂ ਗੱਲਬਾਤ ਹੋ ਰਹੀ ਸੀ ਕਿ ਜਿਹੜਾ 10 ਸਾਲ ਵਾਲਾ ਸੀ, ਸ਼ਾਇਦ ਕਿਸੇ ਹੋਰ ਨੇ ਵੀ ਕਿਹਾ ਸੀ, ਪਰ ਮੈਂ ਤਾਂ ਜ਼ਰੂਰ ਕਿਹਾ ਸੀ ਕਿ 10 ਸਾਲ ਦੇ ਲਈ ਪਾਰਟੀ ਤੋਂ ਲਾਂਭੇ ਕਰ ਦਿੱਤਾ ਜਾਵੇ। ਹਾਲਾਂਕਿ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਦਾ ਵੀ ਜ਼ਿਕਰ ਕੀਤਾ ਸੀ ਕਿ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਦੇ ਲਈ ਵੀ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਸੀ, ਤਾਂ ਉਸ ਤਰੀਕੇ ਦੀ ਸਿਆਸੀ ਸਜ਼ਾ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਤੇ ਹੁਣ ਅਕਾਲੀ ਦਲ ਦਾ ਇਸ ਪੂਰੇ ਮਾਮਲੇ ਦੇ ਉੱਤੇ ਤਰਕ ਹੈ ਕਿ ਜਿਹੜੇ giani harpreet singh ਨੇ ਉਹਨਾਂ ਨੇ ਫ਼ਸੀਲ ਦਾ ਇਸਤੇਮਾਲ ਦੁਰਵਰਤੋਂ ਕੀਤੀ ਹੈ ਸਿਆਸਤ ਦੇ ਲਈ। ਇੱਥੋਂ ਤੱਕ ਕਿਹਾ ਗਿਆ ਕਿ ਇਹ ਖਿਚੜੀ ਪਹਿਲਾਂ ਹੀ ਪੱਕ ਚੁੱਕੀ ਸੀ, ਪਹਿਲਾਂ ਹੀ ਇੱਕ ਤਰੀਕੇ ਨਾਲ ਸਕ੍ਰਿਪਟ ਤਿਆਰ ਹੋ ਚੁੱਕੀ ਸੀ। ਤਾਂ ਇੰਟਰਵਿਊ ਦੇ ਵਿੱਚ ਕੀ ਕੁਝ ਜਵਾਬ ਦਿੱਤਾ ਗਿਆ giani harpreet singh ਦੇ ਵੱਲੋਂ, ਉਹ ਵੀ ਮੈਂ ਤੁਹਾਨੂੰ ਸੁਣਵਾਵਾਂਗਾ। ਡਾਕਟਰ ਚੀਮਾ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਵਾਵਾਂਗਾ।
ਸਰਦਾਰ giani harpreet singh ਹੋਰਾਂ ਦੀ ਜਿਹੜੀ ਇੰਟਰਵਿਊ ਹੈ ਨਾ, ਜਿਹੜੀ ਇੱਕ ਚੈਨਲ ਦੇ ਵਿੱਚ ਚੱਲੀ ਹੈ, ਮੈਂ ਤੇ ਕਹਿੰਦਾ ਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਵਰਤੀ ਹੈ, ਇਹ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਹੈ।
ਆਪਣੇ ਆਪ ਹੀ ਉਹਨਾਂ ਨੇ ਮੰਨ ਲਿਆ ਕਿ ਮੈਂ ਕੀ ਕੀ ਗਲਤ ਕੰਮ ਕੀਤੇ ਸੀ। ਜਿਹੜੀਆਂ ਗੱਲਾਂ ਸਾਨੂੰ ਤਾਂ ਖੈਰ ਪਤਾ ਹੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਵਾਸਤੇ ਜਿਹੜੀ ਹੈ ਰਾਜਨੀਤੀ ਤੋਂ ਬਾਹਰ ਕਰਨ ਦੀ ਕੋਸ਼ਿਸ਼ ਹੋ ਰਹੀ ਸੀ, ਉਹ ਤਾਂ ਮੰਨ ਗਏ। ਹੁਣ ਇਹ ਫੈਸਲਾ ਜਦੋਂ ਚੰਦੂ ਮਾਜਰਾ ਸਾਹਿਬ ਲੌਂਗੋਵਾਲ ਸਾਹਿਬ ਦੇ ਭੋਗ ਤੇ ਬੋਲੇ ਸੀ ਤੇ ਢੀਂਡਸਾ ਸਾਹਿਬ ਦੇ ਘਰ ਬੁਲਾਇਆ ਗਿਆ ਸੀ giani harpreet singh ਹੋਰਾਂ ਨੂੰ, ਤੇ ਉਹ ਮੈਂ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਰੀ ਗੱਲ ਉਜਾਗਰ ਹੋ ਗਈ ਕਿ ਫੈਸਲੇ ਪਹਿਲਾਂ ਹੋਏ ਸੀ, ਰਾਜਨੀਤੀ ਤੇ ਆਧਾਰਿਤ ਸੀ ਤੇ ਅਕਾਲ ਤਖਤ ਦਾ ਜਿਹੜਾ ਫਸੀਲ ਆ ਉਹਦੀ ਇਹਨਾਂ ਨੇ ਵਰਤੋਂ ਕੀਤੀ ਹੈ। ਤੇ ਹੁਣ ਤਾਂ giani harpreet singh ਨੰਗਾ ਚਿੱਟਾ ਸੱਚ ਉਹ ਆਪਣੀ ਇੰਟਰਵਿਊ 'ਚ ਦੱਸ ਗਏ। ਜੋ ਹੁਣ ਅਸੀਂ ਕਹਿੰਦੇ ਸੀ ਸਾਰਾ ਕੁਝ ਖਿਚੜੀ ਪਹਿਲਾਂ ਪੱਕ ਚੁੱਕੀ ਸੀ।
ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਸਿਆਸੀ ਸਜ਼ਾ ਡਾਇਰੈਕਟਲੀ ਨਹੀਂ ਲਾਈ, ਉਹ ਅਸਤੀਫਾ ਪਹਿਲਾਂ ਦੇ ਚੁੱਕੇ ਸੀਗੇ। ਤੁਸੀਂ ਵਰਕਿੰਗ ਕਮੇਟੀ ਨੂੰ ਕਿਹਾ ਕਿ ਅਸਤੀਫਾ ਪ੍ਰਵਾਨ ਕਰੋ, ਠੀਕ ਹੈ। ਹੁਣ ਮੇਰਾ ਕੁਐਸਚਨ ਇਹ ਹੈ ਕਿ ਇਸ ਨੂੰ ਕਿਉਂ ਨਾ ਐਕਸੈਪਟ ਕਰੀਏ? ਪਹਿਲੀ ਗੱਲ ਤਾਂ ਫਸੀਲ ਤੋਂ ਤੁਸੀਂ ਧਾਰਮਿਕ ਦੇ ਬਜਾਏ ਸਿਆਸੀ ਸਜ਼ਾ ਲਾਈ, ਜਿਹੜਾ ਕਿ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਗੁਰਮਤਿ ਮਰਿਆਦਾ ਵਿੱਚ ਅਲਾਉ ਨਹੀਂਗਾ। ਦੂਸਰੀ ਗੱਲ, ਫਿਰ ਇਸ ਗੱਲ ਨੂੰ ਕਿਉਂ ਨਾ ਮੰਨਿਆ ਜਾਵੇ ਤੁਸੀਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਆਪਦੀ ਨਿੱਜੀ ਕਿੜ ਕੱਢੀ, ਕਿਉਂਕਿ ਉਹਨਾਂ ਦੇ ਗੁਨਾਹ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਬਹੁਤ ਛੋਟੇ ਸੀ ਤੇ ਉਹਨਾਂ ਨੇ ਸਵੀਕਾਰ ਵੀ ਨਹੀਂ ਕੀਤੇ ਸੀ।
ਨਹੀਂ, ਚਲੋ, ਪਹਿਲੀ ਗੱਲ ਇਹ ਹੈ ਕਿ ਕਟਾਰੀਆ ਜੀ, ਤੁਸੀਂ ਕਹਿੰਦੇ ਹੋ ਕਿ ਅਕਾਲ ਤਖਤ ਸਾਹਿਬ ਕਦੇ ਸਿਆਸੀ ਸਜ਼ਾ ਨਹੀਂ ਲਾ ਸਕਦਾ। ਮੈਂ ਤੁਹਾਨੂੰ ਜਾਣਕਾਰੀ ਦੱਸਦਾ ਕਿ ਅਕਾਲ ਤਖਤ ਸਾਹਿਬ ਨੇ ਕਦੇ ਆਪਣੇ ਹੁਕਮ 'ਚ ਟਿਕਟਾਂ ਵੀ ਵੰਡੀਆਂ ਹੋਈਆਂ ਹੈਗੀਆਂ ਲੋਕ ਸਭਾ ਦੀਆਂ। ਵਿਰਸਾ ਸਿੰਘ ਵਲਟੋਹਾ ਨੂੰ ਅਸੀਂ ਪੋਲੀਟੀਕਲ ਜਿਹੜੀ ਹੈ ਉਹ ਤਨਖਾਹ ਲਾਤੀ, ਹਾਲਾਂਕਿ ਉਹ ਵੀ ਮੰਨੀ ਨਹੀਂ ਗਈ, ਉਹਨੂੰ ਕੱਢਿਆ ਨਹੀਂ ਗਿਆ, ਉਹਦਾ ਅਸਤੀਫਾ ਲਿਆ ਗਿਆ ਸੀ।
ਹੂੰ ਹੂੰ ਹੂੰ
ਦੂਜੀ ਗੱਲ ਕਿ ਇਹ ਵੀ ਹੋ ਸਕਦਾ ਕਿ ਮੈਂ sukhbir badal ਬਾਰੇ ਵੀ ਕਿਹਾ ਹੋਵੇ ਕਿ 10 ਸਾਲ ਦੀ ਇਹਨੂੰ ਵੀ ਬਾਹਰ ਕੱਢੋ। ਇਹ ਤਾਂ ਇੱਕ ਵਿਚਾਰ ਦੇਣਾ ਹੁੰਦਾ ਨਾ, ਮੈਂ ਆਪਣਾ ਵਿਚਾਰ ਦਿੱਤਾ, ਬਿਲਕੁਲ ਦਿੱਤਾ ਸੀ ਜੀ।
ਨਹੀਂ, ਤੁਸੀਂ ਦਿੱਤਾ ਸੀ ਵਿਚਾਰ?
ਜਥੇਦਾਰ ਸਾਹਿਬ, ਤੁਸੀਂ ਮਤਲਬ ਇਹ ਕਹਿਣਾ ਚਾਹ ਰਹੇ ਹੋ ਕਿ sukhbir badal ਨੂੰ 10 ਸਾਲ ਸੱਤਾ ਤੋਂ ਜਾਂ ਫਿਰ ਸਿਆਸਤ ਤੋਂ ਲਾਂਭੇ ਕਰਨ ਵਾਲੀ ਸਲਾਹ ਤੁਸੀਂ ਦਿੱਤੀ ਸੀ?
ਨਹੀਂ, ਉਹ ਸਾਰੀ ਸਾਂਝੀ ਰਾਏ ਸੀਗੀ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੇ ਮੈਨੂੰ ਤਾਂ ਸਿਰਫ ਇੰਨਾ ਹੀ ਕਿਹਾ ਸੀ ਕਿ ਤੁਹਾਡੇ ਬੀਜੇਪੀ ਨਾਲ ਰਿਲੇਸ਼ਨ ਹੈ।
ਹੂੰ
ਮੇਰੇ ਤੋਂ ਹੋਰ ਉਹਨਾਂ ਨੇ ਕੋਈ ਮਤਲਬ ਕੋਈ ਪਰਸਨਲੀ ਕੋਈ ਐਲੀਗੇਸ਼ਨ ਨਹੀਂ ਸੀ ਲਾਇਆ, ਪਰ ਬਾਕੀ ਸਿੰਘ ਸਾਹਿਬਾਨਾਂ ਦੇ ਤਾਂ ਉਹਨੇ ਪਰਸਨਲ ਐਲੀਗੇਸ਼ਨ ਲਾਤੇ ਸੀ ਉੱਥੇ ਬੈਠਿਆਂ ਜੀ। ਇਸ ਕਰਕੇ ਸਾਰਿਆਂ ਨੇ ਕਿਹਾ ਵੀ ਇਹਨੂੰ ਕੱਢਣਾ ਚਾਹੀਦਾ ਤੇ ਸਾਰੀ ਮੰਨੀ ਗਈ ਜੀ।
ਹੂੰ ਸਾਰਿਆਂ ਦੀ ਮੰਨੀ ਗਈ।
ਸਰਦਾਰ giani harpreet singh ਹੋਰਾਂ ਦੀ ਜਿਹੜੀ ਇੰਟਰਵਿਊ ਹੈ ਨਾ, ਜਿਹੜੀ ਇੱਕ ਚੈਨਲ ਦੇ ਵਿੱਚ ਚੱਲੀ ਹੈ, ਮੈਂ ਤੇ ਕਹਿੰਦਾ ਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਵਰਤੀ ਹੈ, ਇਹ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਹੈ। ਆਪਣੇ ਆਪ ਹੀ ਉਹਨਾਂ ਨੇ ਮੰਨ ਲਿਆ ਕਿ ਮੈਂ ਕੀ ਕੀ ਗਲਤ ਕੰਮ ਕੀਤੇ ਸੀ। ਜਿਹੜੀਆਂ ਗੱਲਾਂ ਸਾਨੂੰ ਤਾਂ ਖੈਰ ਪਤਾ ਹੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਵਾਸਤੇ ਜਿਹੜੀ ਹੈ ਰਾਜਨੀਤੀ ਤੋਂ ਬਾਹਰ ਕਰਨ ਦੀ ਕੋਸ਼ਿਸ਼ ਹੋ ਰਹੀ ਸੀ, ਉਹ ਤਾਂ ਮੰਨ ਗਏ। ਹੁਣ ਇਹ ਫੈਸਲਾ ਜਦੋਂ ਚੰਦੂ ਮਾਜਰਾ ਸਾਹਿਬ ਲੌਂਗੋਵਾਲ ਸਾਹਿਬ ਦੇ ਭੋਗ ਤੇ ਬੋਲੇ ਸੀ ਤੇ ਢੀਂਡਸਾ ਸਾਹਿਬ ਦੇ ਘਰ ਬੁਲਾਇਆ ਗਿਆ ਸੀ giani harpreet singh ਹੋਰਾਂ ਨੂੰ, ਤੇ ਉਹ ਮੈਂ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਰੀ ਗੱਲ ਉਜਾਗਰ ਹੋ ਗਈ ਕਿ ਫੈਸਲੇ ਪਹਿਲਾਂ ਹੋਏ ਸੀ, ਰਾਜਨੀਤੀ ਤੇ ਆਧਾਰਿਤ ਸੀ ਤੇ ਅਕਾਲ ਤਖਤ ਦਾ ਜਿਹੜਾ ਫਸੀਲ ਆ ਉਹਦੀ ਇਹਨਾਂ ਨੇ ਵਰਤੋਂ ਕੀਤੀ ਹੈ। ਤੇ ਹੁਣ ਤਾਂ giani harpreet singh ਨੰਗਾ ਚਿੱਟਾ ਸੱਚ ਉਹ ਆਪਣੀ ਇੰਟਰਵਿਊ 'ਚ ਦੱਸ ਗਏ।
ਜੋ ਹੁਣ ਅਸੀਂ ਕਹਿੰਦੇ ਸੀ, ਸਾਰਾ ਕੁਝ ਖਿਚੜੀ ਪਹਿਲਾਂ ਪੱਕ ਚੁੱਕੀ ਸੀ।
ਖੈਰ, ਜਦੋਂ ਇਸ ਤਰੀਕੇ ਨਾਲ ਬਿਆਨਬਾਜ਼ੀਆਂ ਦੇ ਵਿਚਾਲੇ ਇੱਕ ਦੂਜੇ ਨੂੰ ਘੇਰਾ ਪਾਇਆ ਜਾਵੇ, ਹੁਣ ਸਵਾਲ ਇਹ ਹੈ ਕਿ ਵਾਕਈ ਫਸੀਲ ਦੀ ਦੁਰਵਰਤੋਂ ਹੋਈ ਜਾਂ ਨਹੀਂ? ਬਤੌਰ ਜਥੇਦਾਰ ਰਹਿੰਦੇ ਹੋਏ ਕਿ giani harpreet singh ਜੇਕਰ ਕੋਈ ਵੀ ਸਲਾਹ ਦਿੰਦੇ ਨੇ ਤਾਂ ਉਸ ਨੂੰ ਫਸੀਲ ਦੀ ਦੁਰਵਰਤੋਂ ਕਿਹਾ ਜਾਵੇ ਜਾਂ ਨਹੀਂ? ਅਕਾਲੀ ਦਲ ਕਹਿ ਰਿਹਾ ਹੈ ਕਿ ਹਾਂ, ਇਹ ਦੁਰਵਰਤੋਂ ਜਾਂ ਕਿੜ ਕੱਢਣ ਦੀ ਕੋਸ਼ਿਸ਼ ਇੱਕ ਤਰੀਕੇ ਨਾਲ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਦੋਂ ਇੰਟਰਵਿਊ ਤੇ ਬਵਾਲ ਹੁੰਦਾ ਰਹੇ ਫਿਰ ਫਰਕ ਤਾਂ ਪੈਂਦਾ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਪੁਨਰ ਸੁਰਜੀਤ ਦਾ ਹੀ ਜ਼ਿਕਰ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਪਣਾ ਪਲਾਨ, ਯੋਜਨਾ ਸਾਫ਼ ਕੀਤੀ। ਗੁਰਦਾਸਪੁਰ ਦੇ ਵਿੱਚ ਪਾਰਟੀ ਪ੍ਰਧਾਨ giani harpreet singh ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ 40% ਟਿਕਟ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ ਤਾਂ ਕਿ ਪਾਰਟੀ ਨੂੰ ਨਵੀਂ ਊਰਜਾ ਅਤੇ ਦਿਸ਼ਾ ਮਿਲ ਸਕੇ।
ਜਿੰਨਾ ਚਿਰ ਮੇਰੇ ਕੋਲੇ ਸੇਵਾ ਹੈ ਤੇ ਜੇ ਇਲੈਕਸ਼ਨ ਦੇ ਦੌਰ ਆਏ ਆਉਣਗੇ 27 ਦੇ ਵਿੱਚ, ਤੇ ਅਸੀਂ 40% ਟਿਕਟਾਂ ਜਿਹੜੀਆਂ ਉਹ ਨੌਜਵਾਨਾਂ ਨੂੰ ਦੇਵਾਂਗੇ।
ਇਸ ਦੇ ਨਾਲ ਹੀ 35% ਸੀਟਾਂ ਮਹਿਲਾਵਾਂ ਦੇ ਲਈ ਵੀ ਰਾਖਵੀਆਂ ਕਰਨ ਦਾ ਉਹਨਾਂ ਨੇ ਐਲਾਨ ਕੀਤਾ।
ਬੇਸ਼ੱਕ ਸਾਡੇ ਮੰਚ ਦੇ ਉੱਤੇ ਇੱਕੋ ਬੀਬੀ ਬੈਠੀ ਹੈ, ਲੇਕਿਨ 35% ਸੀਟਾਂ ਅਸੀਂ ਬੀਬੀਆਂ ਨੂੰ ਦੇਵਾਂਗੇ।
ਉਹਨਾਂ ਨੇ ਕਿਹਾ ਕਿ ਹੁਣ ਪਾਰਟੀ ਦੀ ਬਾਗਡੋਰ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਸੌਂਪੀ ਜਾਵੇਗੀ ਅਤੇ ਜਥੇਬੰਦੀ ਨੂੰ ਜ਼ਮੀਨੀ ਪੱਧਰ ਦੇ ਉੱਤੇ ਮਜ਼ਬੂਤ ਕਰਾਂਗੇ। ਕਾਬਲੇ ਗੌਰ ਇਹ ਕਿ ਮੌਜੂਦਾ ਸਮੇਂ ਦੇ ਵਿੱਚ giani harpreet singh ਪ੍ਰਧਾਨ ਨੇ ਔਰ ਦੂਜੇ ਪਾਸੇ ਸਵਾਲ ਇਹ ਵੀ ਹੈ ਕਿ ਇੱਕ ਵਾਰੀ ਅਸਤੀਫੇ ਦੀ ਪੇਸ਼ਕਸ਼ ਵੀ ਕਰ ਚੁੱਕੇ ਨੇ, ਪਰ ਨਾਲ ਹੀ ਫਾਰਮੂਲਾ 27 ਦਾ ਦੱਸ ਰਹੇ ਨੇ। ਖੈਰ, ਜਦੋਂ ਪਾਰਟੀ ਦੀ ਪਲੈਨਿੰਗ ਹੋ ਰਹੀ ਹੋਵੇ ਤੇ ਜ਼ਿਕਰ ਨੌਜਵਾਨਾਂ ਦਾ ਹੋਵੇ, ਵੋਟ ਬੈਂਕ ਤੇ ਨਜ਼ਰ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਚਰਨਜੀਤ ਸਿੰਘ ਚੰਨੀ ਨੂੰ ਸਲਾਹ ਕਹੋ ਜਾਂ ਨਸੀਹਤ ਕਹੋ ਜਾਂ ਫਿਰ ਕਹੋ ਤੰਜ, ਬਸ ਦੇ ਰਹੇ ਅਤੇ ਕਿਹਾ ਕਿ ਉਹਨਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਕਿਉਂਕਿ ਪੰਜਾਬ ਦੇ ਵਿੱਚ ਜੋ ਵੀ ਜਾਤੀਵਾਦ ਦੀ ਗੱਲ ਕਰਦਾ ਹੈ ਉਹ ਸਿਆਸੀ ਖੁਦਕੁਸ਼ੀ ਕਰਦਾ ਹੈ। ਜੇਕਰ ਅਣਜਾਣੇ ਦੇ ਵਿੱਚ ਗਲਤੀ ਹੋਈ ਹੈ ਤਾਂ ਮਾਫੀ ਮੰਗ ਲੈਣੀ ਚਾਹੀਦੀ ਹੈ।
पंजाब में कोई भी व्यक्ति है अगर जातिवाद की बात करेगा तो वो समझ लो कि सुसाइड कर रहा है। तो कोई भी व्यक्ति, मैं चन्नी साहब की बात पे ना जाते हुए, जात पात से कोई खेलना चाहेगा तो वो जल जाएगा।
ਚੰਨੀ ਦੇ ਇੱਕ ਬਿਆਨ ਨੂੰ ਲੈ ਕੇ ਕਾਂਗਰਸ ਦੇ ਵਿੱਚ ਤਰਥੱਲੀ ਮਚੀ ਹੋਈ ਹੈ। ਦਰਅਸਲ ਸਾਬਕਾ ਸੀਐਮ ਅਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਪਾਰਟੀ ਦੇ ਵਿੱਚ ਅਹੁਦਿਆਂ ਦੀ ਵੰਡ ਦੇ ਉੱਤੇ ਸਵਾਲ ਚੁੱਕੇ ਸਨ। ਉਹਨਾਂ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਪਾਰਟੀ ਦਾ ਸੂਬਾ ਪ੍ਰਧਾਨ, ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ, ਵਿਦਿਆਰਥੀ ਵਿੰਗ ਐਨਐਸਯੂਆਈ, ਸਾਰਿਆਂ ਦੇ ਅਪਰ ਕਾਸਟ ਹੀ ਮੋਹਰੀ ਨੇ, ਦਲਿਤਾਂ ਨੂੰ ਕੋਈ ਅਹਿਮ ਅਹੁਦਾ ਨਹੀਂ ਦਿੱਤਾ ਗਿਆ।
पंजाब में अगर आप मानते हो कि 38 या 35% आबादी है, जो तो है ही, तो फिर हमें रिप्रेजेंटेशन क्यों नहीं मिल रही? पंजाब का प्रधान भी अपर कास्ट है, प्रधान का सीएलपी लीडर भी अपर कास्ट है, पंजाब की महिला विंग भी अपर कास्ट है, पंजाब का जनरल सेक्रेटरी भी अपर कास्ट है। यार हम कहाँ जाए, ये लोग कहाँ जाए?
ਖੈਰ, ਬਿਆਨ ਨੇ ਬਵਾਲ ਤਾਂ ਕੀਤਾ। ਚੰਨੀ ਦੇ ਬਿਆਨ ਨੂੰ ਲੈ ਕੇ ਮਚਿਆ ਬਵਾਲ ਫਿਲਹਾਲ ਰੁਕਣ ਦਾ ਨਾਮ ਨਹੀਂ ਲੈ ਰਿਹਾ। ਆਪਣੇ ਹੀ ਚੰਨੀ ਦੇ ਉੱਤੇ ਵਰਨ ਲੱਗੇ ਨੇ। ਸਾਬਕਾ ਕਾਂਗਰਸ ਦੇ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਨੇ ਚੰਨੀ ਨੂੰ ਘੇਰਿਆ ਅਤੇ ਕਿਹਾ ਕਿ ਕਾਂਗਰਸ ਦੇ ਵਿੱਚ ਇੰਨੇ ਜਲਦੀ ਇੰਨੇ ਵੱਡੇ ਅਹੁਦੇ ਕਿਸੇ ਨੂੰ ਨਹੀਂ ਮਿਲਦੇ ਜਿੰਨੇ ਚੰਨੀ ਨੂੰ ਮਿਲੇ ਨੇ।
ਮੈਂ ਜਿਹੜਾ ਚੰਨੀ ਨੇ ਬਿਆਨ ਦਿੱਤਾ ਹੈ, ਕਿਉਂਕਿ ਇਹ ਕਾਂਗਰਸ ਕਲਚਰ ਦਾ ਬੰਦਾ ਨਹੀਂ, ਕਈ ਪਾਰਟੀਆਂ ਬਦਲ ਕੇ ਆਇਆ ਹੈ ਜੀ। ਪਹਿਲਾਂ ਇਹ ਮਾਨ ਦਲ 'ਚ ਹੁੰਦਾ ਸੀ, ਇਹ ਪਰਿਵਾਰ ਕਾਉਂਸਲਰ ਵੀ ਰਿਹਾ, ਅਕਾਲੀ ਦਲ 'ਚ ਵੀ ਰਹੇ ਨੇ।
ਉਧਰ ਜਾਤੀਵਾਦ ਨੂੰ ਲੈ ਕੇ ਸ਼ੁਰੂ ਹੋਏ ਵਿਵਾਦ ਦੇ ਉੱਤੇ ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਖੁੱਲ੍ਹ ਕੇ ਕੁਝ ਵੀ ਕਹਿਣ ਤੋਂ ਬਚਦੇ ਹੀ ਦਿਖੇ।
मैं जात पात की राजनीति से सहमत नहीं हूँ, क्योंकि सेकुलर पार्टी है। वैसे भी मैं बीइंग ए स्पोर्ट्समैन मैं ऐसी चीज़ों को वैसे नहीं मानता। ये मेरा ख्याल है पार्टी प्लेटफॉर्म की बात है, मैं इसके ऊपर कोई बात करनी भी नहीं चाहता।
ਹਾਲਾਂਕਿ ਕੁਝ ਕਾਂਗਰਸੀ ਆਗੂ ਚੰਨੀ ਦੇ ਸਮਰਥਨ ਦੇ ਵਿੱਚ ਵੀ ਨੇ, ਜਿਨ੍ਹਾਂ ਨੇ ਹਾਈ ਕਮਾਨ ਤੋਂ ਮਿਲਣ ਦਾ ਸਮਾਂ ਮੰਗਿਆ ਹੈ। ਉਧਰ ਕਾਂਗਰਸ ਆਲਾ ਕਮਾਨ ਨੇ ਚੰਨੀ, ਵੜਿੰਗ ਅਤੇ ਹੋਰ ਵੱਡੇ ਕਾਂਗਰਸੀ ਆਗੂਆਂ ਨੂੰ 23 ਤਰੀਕ ਨੂੰ ਦਿੱਲੀ ਤਲਬ ਕੀਤਾ ਹੋਇਆ ਹੈ। ਤਾਂ ਦਿੱਲੀ ਤਲਬ ਕੀਤਾ ਹੋਇਆ ਔਰ ਇਸ ਦੇ ਵਿੱਚ ਕੀ ਕੁਝ ਹੁੰਦਾ ਹੈ ਦੇਖਣਾ ਹੋਏਗਾ ਵੀਰਵਾਰ ਦੇ ਦਿਨ। ਔਰ ਸਵਾਲ ਇਹ ਵੀ ਹੈ ਕਿ ਦਿੱਲੀ ਹਾਈ ਕਮਾਨ ਕੋਈ ਵੱਡਾ ਫੇਰਬਦਲ ਕਾਂਗਰਸ ਦੇ ਵਿੱਚ ਕਰ ਦੇਵੇਗੀ ਪੰਜਾਬ ਕਾਂਗਰਸ ਦੇ ਵਿੱਚ, ਜਾਂ ਇਲੈਕਸ਼ਨ ਆਉਣ ਦਾ ਹਜੇ ਹੋਰ ਇੰਤਜ਼ਾਰ ਕੀਤਾ ਜਾਏਗਾ? ਅਜੇ 10 12 ਤਕਰੀਬਨ ਪੂਰਾ ਸਾਲ ਅਜੇ ਬਾਕੀ ਹੈ ਜਦੋਂ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਬੀਬੀਐਮਬੀ ਦੇ ਚੇਅਰਮੈਨ ਦੇ ਨਾਲ ਜੁੜੀ ਹੋਈ। ਨਾਮ ਹੈ ਮਨੋਜ ਤ੍ਰਿਪਾਠੀ ਤੇ ਉਹਨਾਂ ਦੀ ਪਤਨੀ ਬੀਜੇਪੀ ਜੁਆਇਨ ਕਰ ਰਹੀ ਸੀ ਤੇ ਉਹਨਾਂ ਦੀ ਜੁਆਇਨਿੰਗ ਫਿਲਹਾਲ ਟਲ ਗਈ ਜੀ। ਔਰ ਵਜ੍ਹਾ ਬਣੀਆਂ ਧਮਕੀਆਂ। ਧਮਕੀਆਂ ਮਿਲਣ ਦੀ ਵਜ੍ਹਾ ਦੇ ਨਾਲ ਬੀਜੇਪੀ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ। ਬੁੱਧਵਾਰ ਦਾ ਦਿਨ ਚੂਜ਼ ਕੀਤਾ ਗਿਆ ਸੀ ਕਿ ਜਦੋਂ ਉਹ ਬੀਜੇਪੀ ਜੁਆਇਨ ਕਰਨਗੇ। News18 ਦੇ ਉੱਤੇ ਉਹਨਾਂ ਨੇ ਗੱਲਬਾਤ ਵੀ ਕੀਤੀ ਔਰ News18 ਦੇ ਉੱਤੇ ਦੀਪਤੀ ਤ੍ਰਿਪਾਠੀ ਨੇ ਬਿਆਨ ਦਿੱਤਾ ਕਿ ਮੈਨੂੰ ਧਮਕੀਆਂ ਮਿਲ ਰਹੀਆਂ ਨੇ, ਇਸ ਕਰਕੇ ਥੋੜਾ ਜਿਹਾ ਡਿਲੇ ਜਾਂ ਟਾਲਿਆ ਗਿਆ ਹੈ ਜੁਆਇਨਿੰਗ ਨੂੰ। ਜੁਆਇਨਿੰਗ ਨੂੰ ਲੈ ਕੇ ਕੁਝ ਧਮਕੀਆਂ ਮਿਲੀਆਂ ਨੇ। ਕਾਬਲੇ ਗੌਰ ਹੈ ਕਿ ਦੀਪਤੀ ਤ੍ਰਿਪਾਠੀ ਨੇ ਸ਼ਾਮ 4 ਵਜੇ ਬੀਜੇਪੀ ਦੇ ਵਿੱਚ ਸ਼ਾਮਲ ਹੋਣਾ ਸੀ। ਪੰਚਕੂਲਾ ਬੀਜੇਪੀ ਦਫ਼ਤਰ ਦੇ ਵਿੱਚ ਇਹ ਜੁਆਇਨਿੰਗ ਸੀ, ਪੂਰੀ ਤਿਆਰੀ ਸੀ, ਪਰ ਐਲਾਨ ਕਰਨ ਦੇ ਬਾਵਜੂਦ ਉਹ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਏ। ਇਸ ਨੂੰ ਲੈ ਕੇ ਜਦੋਂ News18 ਨੇ ਉਹਨਾਂ ਨੂੰ ਸਵਾਲ ਕੀਤਾ ਤਾਂ ਦੀਪਤੀ ਤ੍ਰਿਪਾਠੀ ਨੇ ਕਿਹਾ ਕਿ ਜੁਆਇਨਿੰਗ ਦਾ ਐਲਾਨ ਕਰਨ ਤੋਂ ਬਾਅਦ ਉਹਨਾਂ ਨੂੰ ਧਮਕੀਆਂ ਮਿਲੀਆਂ, ਘਰ ਦੇ ਬਾਹਰ ਵੀ ਕੁਝ ਲੋਕ ਖੜੇ ਉਹਨਾਂ ਨੂੰ ਨਜ਼ਰ ਆਏ, ਇਸ ਕਰਕੇ ਉਹਨਾਂ ਨੇ ਡਿਸਾਈਡ ਕੀਤਾ ਕਿ ਥੋੜ੍ਹਾ ਜਿਹਾ ਟਾਲਿਆ ਜਾਵੇ। ਹਾਂ, ਇਹ ਜ਼ਰੂਰ ਕਹਿੰਦੇ ਨਜ਼ਰ ਆਏ ਕਿ ਮੈਂ ਬੀਜੇਪੀ ਜੁਆਇਨ ਜਲਦ ਕਰਾਂਗਾ।
आज मैं बीजेपी ज्वाइन करने जा रही थी जिला अध्यक्ष जी अजय मित्तल जी और शक्ति रानी शर्मा जी के साथ, बट अचानक से ये पता चला ऑफिस से कि थ्रेट कॉल्स आ रही हैं और अदर पार्टीज वालों को भी कुछ ऑब्जेक्शंस हो रहे हैं, क्योंकि सुबह से ही बवाल चल रहा है कि चेयरमैन बीबीएमबी की वाइफ बीजेपी ज्वाइन कर रही है और काफ़ी भीड़ इकट्ठी हुई है, घर के बाहर भी काफ़ी भीड़ इकट्ठी हुई है और इसमें काफ़ी ऑब्जेक्शन सा हो रहा है या लोगों को नाराजगी सी है।
ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਕ੍ਰਿਕਟ ਦੇ ਮੈਦਾਨ ਦੀ। ਬੰਗਲਾਦੇਸ਼ ਨੂੰ T20 world cup ਦੇ ਆਪਣੇ ਸਾਰੇ ਮੈਚ ਭਾਰਤ ਦੇ ਵਿੱਚ ਹੀ ਖੇਡਣੇ ਹੋਣਗੇ।
ICC ਨੇ ਸਾਫ਼ ਕਰ ਦਿੱਤਾ ਕਿ ਟੂਰਨਾਮੈਂਟ ਦੇ ਸ਼ਡਿਊਲ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਜਾਏਗਾ। ਹਾਲਾਂਕਿ ਬੰਗਲਾਦੇਸ਼ ਕ੍ਰਿਕਟ ਬੋਰਡ ਨੂੰ ਭਾਰਤ ਦੇ ਵਿੱਚ ਨਾ ਖੇਡਣ ਦੀ ਆਪਣੀ ਮੰਗ ਤੇ ਵਿਚਾਰ ਕਰਨ ਦੇ ਲਈ ਇੱਕ ਦਿਨ ਦਾ ਹੋਰ ਸਮਾਂ ਦਿੱਤਾ ਗਿਆ ਹੈ। ICC board ਦੀ ਬੈਠਕ ਦੇ ਵਿੱਚ 16 ਦੇ ਵਿੱਚੋਂ 14 ਦੇਸ਼ਾਂ ਨੇ BCB ਦੇ ਖਿਲਾਫ ਵੋਟ ਕੀਤਾ। ਸਿਰਫ ਪਾਕਿਸਤਾਨ ਨੇ ਬੰਗਲਾਦੇਸ਼ ਦਾ ਸਮਰਥਨ ਕੀਤਾ। ICC ਨੇ ਇਹ ਵੀ ਕਿਹਾ ਕਿ ਸਿਕਿਉਰਿਟੀ ਅਸੈਸਮੈਂਟ ਦੇ ਵਿੱਚ ਸਾਹਮਣੇ ਆਇਆ ਕਿ ਬੰਗਲਾਦੇਸ਼ ਦੇ ਪਲੇਅਰਜ਼, ਮੀਡੀਆ ਮੁਲਾਜ਼ਮ, ਅਫੀਸ਼ੀਅਲਜ਼ ਅਤੇ ਫੈਨਸ ਨੂੰ ਭਾਰਤ ਦੇ ਵਿੱਚ ਕੋਈ ਖਤਰਾ ਨਹੀਂ ਹੈ। ਇਸ ਲਈ ਵੈਨਿਊ ਬਦਲਣ ਦਾ ਸਵਾਲ ਹੀ ਨਹੀਂ ਹੁੰਦਾ। ਹੁਣ 22 ਜਨਵਰੀ ਨੂੰ ਇਹ ਤੈਅ ਹੋਵੇਗਾ ਕਿ ਬੰਗਲਾਦੇਸ਼ ਵਰਲਡ ਕੱਪ ਦਾ ਹਿੱਸਾ ਬਣੇਗਾ ਜਾਂ ਨਹੀਂ। ਜੇਕਰ BCB ਨੇ ਭਾਰਤ ਦੇ ਵਿੱਚ ਖੇਡਣ ਦਾ ਇਨਕਾਰ ਜਾਰੀ ਰੱਖਿਆ ਤਾਂ ਉਹਨਾਂ ਦੀ ਥਾਂ ਸਕਾਟਲੈਂਡ ਨੂੰ ਟੂਰਨਾਮੈਂਟ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ।